ਹਾਂਜੀ ਸਰ, ਅੱਜ ਪਿੰਡਾਂ ਦੇ ਵਿੱਚ ਵਿਚਰੇ, ਕਿਹੜੀਆਂ ਮੁਸ਼ਕਲਾਂ ਲੋਕਾਂ ਨੇ ਦੱਸੀਆਂ ਕਿ ਕੀ ਧਿਆਨ ਦੇ ਵਿੱਚ ਆਇਆ ਤੇ ਕੀ ਭਰੋਸਾ ਦਵਾਇਆ ਗਿਆ ਤੁਹਾਡੇ ਵੱਲੋਂ?
ਸਭ ਤੋਂ ਪਹਿਲਾਂ ਤੇ ਮੈਂ ਜਿਹੜੀਆਂ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਵਧਾਈ ਦੇਣ ਲਈ ਪਹੁੰਚਿਆ ਵਾਂ। ਉਹਨਾਂ ਪੰਚਾਇਤਾਂ ਨੂੰ ਸਨਮਾਨਿਤ ਕਰ ਰਹੇ ਆ ਤੇ ਉਹਨਾਂ ਨੂੰ ਇਹ ਕਹਿਣ ਪਹੁੰਚਿਆ ਕਿ ਹੁਣ ਸੈਕਟਰੀ ਸਾਹਿਬਾਨਾਂ ਨੇ, BDPO ਸਾਹਿਬਾਨਾਂ ਨੇ ਜਿਹੜੇ ਮਤੇ ਪਾਉਣੇ ਆ, ਪ੍ਰਪੋਜ਼ਲਾਂ ਜਾਣੀਆਂ ਤੁਹਾਡੇ ਨਗਰ ਦੀਆਂ, ਤੇ ਉਹ ਵੱਧ ਤੋਂ ਵੱਧ ਕੰਮ ਜਿਹੜੇ ਉਹਨਾਂ ਪ੍ਰਪੋਜ਼ਲਾਂ ਦੇ ਵਿੱਚ ਜਿਹੜੇ ਉਹ ਤੁਸੀਂ ਪਾਓ। ਹਰੇਕ ਪਿੰਡ ਤੇ ਮੈਂ ਇੱਕ ਇੱਕ ਸਾਥੀ ਵੀ ਜਿਹੜਾ ਉਹ ਨਿਯੁਕਤ ਕਰਤਾ ਕਿ ਜਿਹੜਾ ਆਪਣੇ ਧਿਆਨ ਦੇ ਵਿੱਚ ਉਹ ਜਿਹੜੀਆਂ ਪ੍ਰਪੋਜ਼ਲਾਂ ਵਾ ਉਹ ਪਾ ਕੇ ਤੇ ਭੇਜਣ, ਤਾਂ ਜੋ ਸਰਕਾਰ ਜਿਹੜੀ ਆ ਉਹਦੇ ਤੇ ਜੋ ਜੋ ਕੰਮ ਦੱਸਣਗੇ ਲੋਕ, ਉਹ ਅਸੀਂ ਆਉਣ ਵਾਲੇ 2-2.5 ਸਾਲਾਂ ਦੇ ਵਿੱਚ ਜਿਹੜੇ ਉਹਨਾਂ ਨੂੰ ਕੰਮਾਂ ਨੂੰ ਸਿਰੇ ਚਾੜ੍ਹੀਏ, ਤਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਦੀ ਦੁਬਾਰਾ ਲੋਕ ਸਰਕਾਰ ਬਣਾਉਣ। ਤੇ ਅੱਜ ਨਗਰ ਨੇ ਜਿਹੜੀਆਂ ਕੋਈ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ, ਉਹਦੇ ਵਿੱਚੋਂ ਇੱਕ ਛੱਪੜ ਦੀ ਆ ਤੇ ਇੱਕ ਸੀਵਰੇਜ ਦੀ ਆ ਤੇ ਇੱਕ ਬਾਹਰਲੀ ਫਿਰਨੀ ਬਣਾਉਣ ਦੀ ਆ। ਫਿਰਨੀ ਦੀ ਮੈਂ ਪਹਿਲਾਂ ਵੀ 2-2.5 ਸਾਲ ਪਹਿਲਾਂ ਆਇਆ ਸੀ, ਇਹਨਾਂ ਨੇ ਉਦੋਂ ਵੀ ਕਿਹਾ ਸੀ ਤੇ ਉਦੋਂ ਵੀ ਇਹਨਾਂ ਨੇ ਗੱਲ ਰੱਖੀ ਸੀ, ਪਰ ਉਹ ਸਰਕਾਰ ਨੇ ਜਦੋਂ ਨਵੀਆਂ ਸੜਕਾਂ ਦੇ ਪੈਸੇ ਜਾਰੀ ਕੀਤੇ, ਉਹ ਸੜਕ ਜਿਹੜੀ ਆ ਉਹ ਉਦੋਂ ਬਣਨੀ ਆ। ਤੇ ਬਾਕੀ ਜਿਹੜਾ ਛੱਪੜ ਦਾ ਸੀ, ਉਹ ਮੌਕੇ ਤੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਜਿਹੜੇ ਫੰਡ ਆ ਉਹ BDPO office ਤੋਂ ਲੈ ਕੇ ਦਿੱਤੇ ਜਾਣਗੇ। ਤੇ ਸੀਵਰੇਜ ਦੇ ਜਿਹੜੇ ਪੈਸੇ ਆ ਉਹ ਵੀ ਪਹਿਲਾਂ ਹੀ BDPO office ਤੋਂ ਕੁਛ ਪੈਸੇ ਇਹਨਾਂ ਦੇ ਪਿੰਡ ਦੇ ਖਾਤੇ 'ਚ ਹੈਗੇ ਆ ਤੇ ਕੁਝ ਅਸੀਂ ਜਿਹੜੇ ਆ ਹੋਰ ਪਾ ਕੇ ਤੇ ਉਹਨੂੰ ਸੀਵਰੇਜ ਨੂੰ ਬਣਾਵਾਂਗੇ।
ਸਰ, 2.5 ਸਾਲ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਆਪੋਜੀਸ਼ਨ ਕਹਿੰਦੀ ਕਿ ਉਹ ਅਸੀਂ ਅਸਾਮੀਆਂ ਕੱਢੀਆਂ ਸੀ ਤੇ ਹੁਣ ਸੱਤਾ ਧਿਰ ਕਹਿੰਦੀ ਵੀ ਨੌਕਰੀਆਂ ਅਸੀਂ ਦਿੱਤੀਆਂ, ਕਿਵੇਂ ਵੇਖਦੇ ਹੋ ਜੀ?
ਵੇਖੋ, ਅੱਜ ਜਿੰਨੀ ਘਾਟ ਹੈਗੀ ਆ ਡਿਪਾਰਟਮੈਂਟਸ ਦੇ ਵਿੱਚ, ਅੱਜ ਜਿਹੜੇ ਵੀ ਤੁਸੀਂ ਖੇਤਰ ਦੇ ਜਿਹੜੇ ਵੀ ਡਿਪਾਰਟਮੈਂਟ ਨੂੰ ਹੱਥ ਲਾਉਂਦੇ ਹੋ, ਉੱਥੇ ਤਰਾਹ ਤਰਾਹ ਹੋਈ ਪਈ ਆ ਵੀ ਜੇ ਪੁਲਿਸ 'ਚ ਜਾਂਦੇ ਆ ਤੇ ਓਨੀ ਨਫਰੀ ਨਹੀਂ ਹੈਗੀ, ਜੇ ਬਿਜਲੀ ਬੋਰਡ ਵਾਲੇ ਬੰਨੇ ਜਾਂਦੇ ਆ ਤੇ ਓਨੇ ਕੋਈ JE lineman ਉਹ ਨਹੀਂ ਹੈਗੇ।
ਜੀ।
ਤੇ ਉਹ ਜੇ ਇਹਨਾਂ ਨੇ ਕਰਨੇ ਸੀ ਤੇ ਉਦੋਂ ਦੇ ਕਰਦੇ। ਸੋ ਬਾਕੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਰ-ਵਾਰ ਉਹ ਇਸ ਚੀਜ਼ ਤੇ ਆ ਕੇ ਮੀਡੀਆ ਸਾਹਮਣੇ ਦੱਸਦੇ ਆ ਵੀ ਹੁਣ ਤੱਕ ਉਹਨਾਂ ਕਿੰਨੀਆਂ ਨੌਕਰੀਆਂ ਦੇ ਦਿੱਤੀਆਂ ਤੇ ਬਿਨਾਂ ਰਿਸ਼ਵਤ ਤੋਂ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਵਾ। ਤੇ ਬਾਕੀ ਲੋਕ ਭਲੀ ਭਾਂਤੀ ਜਾਣੂ ਆ, ਇਹਨਾਂ ਦੇ ਕਹਿਣ ਦੇ ਨਾਲ ਕੁਛ ਨਹੀਂ ਹੋਣਾ। ਜਿਹੜਾ ਲੀਡਰਾਂ ਦਾ ਦੌਰ ਹੁੰਦਾ ਸੀ ਉਹ ਚਲਿਆ ਗਿਆ ਵਾ, ਹੁਣ ਆਮ ਲੋਕਾਂ ਦਾ ਦੌਰ ਆ। ਲੋਕ ਸੂਝਵਾਨ ਆ, ਸਮਝਦਾਰ ਆ, ਹਰੇਕ ਕੋਲੇ ਆਪਣਾ ਮੋਬਾਈਲ ਆ ਤੇ ਜਿਹਤੇ ਨੈੱਟ ਚੱਲਦਾ ਵਾ ਤੇ ਹਰੇਕ ਕੋਈ ਜੋ ਮਰਜ਼ੀ ਕੱਢ ਕੇ ਵੇਖ ਲੈਂਦਾ। ਸੋ ਜੋ ਪਹਿਲਾਂ ਕਿਹਨੇ ਕੀ ਕਹਿਤਾ, ਕੀ ਕਹਿਤਾ, ਹੁਣ ਉਹ ਗੱਲਾਂ ਲੋਕਾਂ ਤੇ ਪ੍ਰਭਾਵ ਨਹੀਂ ਕਰਦੀਆਂ।
ਸਰ, ਸਿਹਤ ਅਤੇ ਸਿੱਖਿਆ ਨੂੰ ਲੈ ਕੇ ਸਰਕਾਰ ਦਾ ਬੜਾ ਵੱਡਾ ਜਿਹੜਾ ਇੱਧਰ ਧਿਆਨ ਦਿੱਤਾ ਜਾ ਰਿਹਾ, ਲੇਕਿਨ ਫਰੈਸ਼ ਭਰਤੀ ਜਿਹੜੀ ਹੈ ਉਹ ਪੜ੍ਹੇ ਲਿਖੇ ਲੋਕ ਉਡੀਕ ਰਹੇ ਨੇ। ਕਿਵੇਂ ਵੇਖਦੇ ਹੋ ਜੀ ਫਰੈਸ਼ ਭਰਤੀ ਜਿਹੜਾ ਅਧਿਆਪਕਾਂ ਦੀ, ਕਿਵੇਂ ਵੇਖਦੇ ਹੋ, ਕਿੰਨੇ ਅਧਿਆਪਕਾਂ ਦੀ ਘਾਟ ਜਿਹੜੀ ਆ ਉਹ ਪੂਰੀ ਨਹੀਂ ਹੋ ਰਹੀ?
ਦੇਖੋ, ਹੁਣ ਤੱਕ ਆਪਾਂ ਟੋਟਲ 40,000 ਦੇ ਲਗਭਗ ਜਿਹੜੀਆਂ ਵਾ ਨੌਕਰੀਆਂ ਸਰਕਾਰ ਦੇ ਚੁੱਕੀ ਆ ਤੇ ਆ ਕੁਝ ਹੁਣ ਮਾਨ ਸਾਹਿਬ ਨੇ ਹੋਰ ਨੌਕਰੀਆਂ ਜਿਹੜੇ ਨਿਯੁਕਤੀ ਪੱਤਰ ਆ JE ਸਾਹਿਬਾਨਾਂ ਨੂੰ ਜਿਹੜੇ ਆ ਉਹ ਵੰਡੇ ਆ। ਤੇ ਗੱਲ ਕਰੀਏ ਆਪਾਂ ਸਕੂਲਾਂ ਦੀ, ਤੇ ਅਜੇ ਆਪਾਂ ਨੂੰ ਬਣਿਆਂ ਨੂੰ ਥੋੜ੍ਹਾ ਚਿਰ ਹੀ ਹੋਇਆ ਹੋਊਗਾ, ਸ਼ਾਇਦ ਤੁਸੀਂ ਕਵਰੇਜ ਕੀਤੀ ਹੋਵੇ ਕਿ ਆਪਾਂ ਆਪਣੇ ਜ਼ਿਲ੍ਹਾ ਤਰਨਤਾਰਨ ਨੂੰ 728 ਟੀਚਰ ਦਿੱਤੇ ਸੀ, 728।
ਤੇ ਜਿਹਦੇ ਵਿੱਚੋਂ 650 ਨੇ ਲਗਭਗ ਜਿਹੜਾ ਜੁਆਇਨ ਕਰ ਲਿਆ ਸੀ ਤੇ ਉਹ ਆਪਾਂ ਟੀਚਰ ਭੇਜੇ ਸੀ। ਸੋ ਅਸੀਂ ਸਿੱਖਿਆ ਤੇ ਸਿਹਤ ਤੇ ਜਿਹੜਾ ਵਾ ਉਹ ਪੂਰਾ ਕੰਮ ਕਰ ਰਹੇ ਆ। ਮੁਹੱਲਾ ਕਲੀਨਿਕਾਂ ਤੇ ਆਪਾਂ ਮੋਹਨਪੁਰ ਪਿੰਡ ਜਿੱਥੋਂ ਆਏ ਆ, ਉਸ ਪਿੰਡ ਦੇ ਵਿੱਚ ਮੁਹੱਲਾ ਕਲੀਨਿਕ ਬਣਿਆ, ਜਿਹੜਾ ਲੋਕਾਂ ਨੂੰ ਉੱਥੋਂ ਦਵਾਈਆਂ ਤੇ ਫ੍ਰੀ ਟੈਸਟ ਜਿਹੜੇ ਆ ਉਹ ਹੁੰਦੇ ਆ। ਤੇ ਇਵੇਂ ਹੀ ਆਪਾਂ ਹੁਣ ਨੈਕਸਟ ਸਟੈਪ ਦੇ ਵਿੱਚ ਆਪਾਂ ਨੂੰ ਸ਼ਾਇਦ 15-16 ਮੁਹੱਲਾ ਕਲੀਨਿਕ ਜਿਹੜੇ ਆ ਹੋਰ ਮਿਲਣਗੇ। ਉਹ ਵੀ ਆਪਾਂ ਜਿਹੜੇ ਜਿਹੜੇ ਨਗਰ ਇੱਦਾਂ ਰੋਡ ਤੇ ਪੈਂਦੇ ਆ ਜਾਂ ਜਿੱਥੇ ਵੱਧ ਪਬਲਿਕ ਆ ਕੇ ਜਿਹੜੀ ਸਹੂਲਤ ਲੈ ਸਕਦੀ, ਜਿਵੇਂ ਆਪਾਂ ਪਹਿਲਾਂ ਇੱਕ ਚੋਹਲਾ ਸਾਹਿਬ ਬਣਾਇਆ ਸੀ, ਇੱਕ ਆਪਾਂ ਡੇਰਾ ਸਾਹਿਬ ਬਣਾਇਆ, ਇੱਕ ਮੋਹਨਪੁਰੇ ਬਣਾਇਆ, ਇਵੇਂ ਆਪਾਂ ਇੱਕ ਲਾਲਪੁਰ ਪਿੰਡ ਬਣਿਆ, ਉਸ ਤੋਂ ਬਾਅਦ ਦੇ ਵਿੱਚ ਡਾਲੇਕੇ ਪਿੰਡ ਬਣਿਆ, ਐਵੇਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸਬਾਜਪੁਰ ਵੇਖੋ ਕਿੱਡਾ ਵੱਡਾ ਨਗਰ ਆ, ਉੱਥੇ ਬਣਿਆ ਵਾ, ਫਤਿਹਾਬਾਦ ਦੇ ਵਿੱਚ ਆਪਾਂ ਬਣਾਇਆ, ਗੋਇੰਦਵਾਲ ਸਾਹਿਬ ਦੇ ਵਿੱਚ ਬਣਾਇਆ, ਜਿੱਥੇ ਹਜ਼ਾਰਾਂ ਦੀ ਆਬਾਦੀ ਆ। ਤੇ ਬਾਕੀ ਵੀ ਜਿਹੜੇ ਪਿੰਡ ਆ ਸਾਡੇ, ਉੱਥੇ ਵੀ ਆਪਾਂ ਜਿੱਥੇ ਜ਼ਿਆਦੀ ਲੋਕ ਪਹੁੰਚ ਸਕਣ, ਉੱਥੇ ਬਣਾਵਾਂਗੇ।
MLA ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ, ਜਿਹੜੇ ਹਾਲੇ ਵੀ ਸਰਕਾਰੀ ਨੌਕਰੀ ਨੂੰ ਲੈ ਕੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਤੇ ਕੋਠੀਆਂ ਦਾ ਘਿਰਾਓ ਕਰ ਰਹੇ ਨੇ, ਚਾਹੇ ਉਹ ਅਧਿਆਪਕ ਹੋਣ, ਚਾਹੇ ਕੋਈ ਵੀ, ਕੀ ਭਰੋਸਾ ਦਿਵਾਉਂਦੇ ਹੋ ਕਿ ਜਿਸ ਤਰ੍ਹਾਂ ਬਾਕੀ ਭਰਤੀ ਕਰ ਲਏ ਨੇ, ਉਹਨਾਂ ਦੀ ਵਾਰੀ ਆਵੇਗੀ, ਕੀ ਇਸ ਤੇ?
ਦੇਖੋ, ਸਾਰੇ ਸਮਝਦਾਰ, ਉਹਨਾਂ ਨੂੰ ਪਤਾ ਕਿ ਪੰਜਾਬ ਸਰਕਾਰ ਲੱਗੀ ਆ, 2.5 ਸਾਲ ਦਾ ਅਜੇ ਸਾਰਾ ਸਮਾਂ ਕਾਰਜਕਾਲ ਹੋਇਆ ਤੇ ਪਹਿਲੀ ਵਾਰ ਦਾ ਕਾਰਜਕਾਲ। ਇੱਕ ਤੇ ਹੁੰਦਾ ਨਾ ਕਿ ਸਰਕਾਰਾਂ ਬਣਦੀਆਂ ਆਈਆਂ ਤੇ ਕਈ ਵਾਰੀ ਹਾਰ ਗਈਆਂ, ਕਈ ਵਾਰੀ ਜਿੱਤ ਗਈਆਂ, ਤੇ ਇਹ ਪਹਿਲੀ ਵਾਰ ਦੀ ਇੱਕ ਸਰਕਾਰ ਆ ਤੇ ਜਿਹਨੇ ਆਪਣਾ ਦਿਲੋਂ ਕੰਮ ਕਰਨ ਦੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਆ। ਤੇ ਇਹ ਵੀ ਜਿਹੜੇ ਬੱਚੇ ਆ, ਇਹ ਸਾਰੇ ਆਪਣੇ ਹੀ ਆ, ਆਪਣੇ ਪੰਜਾਬ ਦੇ ਆ। ਹਰ ਬੰਦੇ ਨੂੰ ਆਸ ਹੁੰਦੀ, ਜਦੋਂ ਇੱਕ ਮਾਂ ਪਿਓ ਆਪਣੇ ਬੱਚੇ ਨੂੰ ਪੜ੍ਹਾਉਂਦਾ ਵਾ ਤੇ ਬੜੀਆਂ ਆਸਾਂ ਨਾਲ ਉਹਦੇ ਮੂੰਹ ਵੱਲ ਵੇਂਹਦਾ, ਜਿਵੇਂ ਜਿਵੇਂ ਵੱਡਾ ਹੁੰਦਾ ਵਾ, ਵੀ ਇਹ 'ਤੇ ਇੰਨਾ ਆਪਾਂ ਖਰਚਾ ਲਾਤਾ ਵਾ ਤੇ ਅਗਾੜੀ ਸਾਡਾ ਪੁੱਤ ਜਿਹੜਾ ਜਾਂ ਧੀ ਆ ਉਹ ਤਰੱਕੀ ਕਰੇ। ਤੇ ਹਰ ਆਸਵਾਨ ਪਰਿਵਾਰ ਨੂੰ ਇਹੋ ਕਹਿੰਦੇ ਕਿ ਸਾਡੇ ਕੋਲ ਜੋ ਵੀ ਸੰਭਵ ਸਾਡੀ ਸਰਕਾਰ ਕੋਲ ਹੋ ਪਾਇਆ ਇਹਨਾਂ ਬੱਚਿਆਂ ਨੂੰ ਨੌਕਰੀਆਂ ਦੇਣ ਲਈ ਵੈਕੰਸੀਆਂ ਦੇ ਹਿਸਾਬ ਨਾਲ, ਉਹ ਅਸੀਂ ਜਿਹੜਾ ਜ਼ਰੂਰ ਕਰਾਂਗੇ।
92 ਤੋਂ 94 ਦੀ ਗਿਣਤੀ ਵਧੀ ਐਮਐਲਏ ਦੇ ਵਿੱਚ, ਕੀ ਕਹਿਣਾ ਚਾਹੋਗੇ, ਕਿਵੇਂ ਵੇਖਦੇ ਹੋ?
ਮੈਂ ਵਧਾਈ ਦੇਣਾ ਚਾਹੁੰਦਾ ਪੰਜਾਬ ਦੇ ਉਹਨਾਂ ਹਲਕਿਆਂ ਦੇ ਲੋਕਾਂ ਨੂੰ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਸਾਨੂੰ ਦੁਬਾਰਾ ਸਪੋਰਟ ਕੀਤੀ ਹੈ, ਕਿਉਂਕਿ ਸਾਡੇ ਵਿਰੋਧੀ ਪਿੰਡਾਂ ਦੇ ਵਿੱਚ ਇਹ ਗੱਲਾਂ ਚਲਾਉਂਦੇ ਹੁੰਦੇ ਸੀ ਜਦੋਂ ਅਜੇ ਅਸੀਂ ਬਣੇ ਨਹੀਂ ਹਾਂ, ਵੀ ਹਾਂ ਇਹ ਚੋਣ ਨਿਸ਼ਾਨ ਝਾੜੂ ਵਾਲਿਆਂ ਕਿੱਥੇ ਬਣਨਾ, ਝਾੜੂ ਕੋਈ ਇਹ ਨਿਸ਼ਾਨ ਆ। ਤੇ ਵੇਖੋ ਲੋਕਾਂ ਨੇ ਵੋਟ ਪਾ ਕੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਸਰਕਾਰ ਬਣਾਈ। ਫਿਰ ਕਹਿੰਦੇ ਸੀ ਜੀ ਇਹਨਾਂ ਕੋਲੋਂ ਜਿਹੜੀ ਆ ਉਹ ਜੀ ਚੱਲਣੀ ਨਹੀਂ ਹੈਗੀ, ਤੇ ਉਹ ਚੱਲੀ ਵੀ। ਉਹ ਤੋਂ ਪਹਿਲਾਂ ਕਹਿੰਦੇ ਸੀ ਸੱਚ ਇਹਨਾਂ ਦੇ ਵਿਧਾਇਕ ਘੱਟ ਆਉਣੇ ਆ ਤੇ ਦੂਜੀਆਂ ਪਾਰਟੀਆਂ ਖਰੀਦ ਖਰੂਦ ਲੈਣੇ ਆ ਤੇ ਇਹ ਸਰਕਾਰ ਡਿੱਗ ਪੈਣੀ ਆ, ਤੇ 92 ਵਿਧਾਇਕ ਜਿਹੜੇ ਆ ਲੋਕਾਂ ਨੇ ਦਿੱਤੇ, ਜਿਹ 'ਚੋਂ ਇੱਕ ਸਾਡੇ ਮੁੱਖ ਮੰਤਰੀ ਪੰਜਾਬ ਨੇ, ਤੇ ਹੁਣ ਚਲਾ ਵੀ ਲਈ ਆ। ਹੁਣ ਕਹਿੰਦੇ ਸੀ ਜਿਮਨੀ ਚੋਣ 'ਚ ਇਹਨਾਂ ਦਾ ਬੜਾ ਬੁਰਾ ਹਾਲ ਹੋਣਾ, ਐਵੇਂ ਹੋ ਜਾਣਾ, ਉਵੇਂ ਹੋ ਜਾਣਾ, ਤੇ ਉਹ ਵੀ ਆਪਾਂ ਜਿਹੜੀ ਜਿੱਤ ਲਈ ਆ। ਹੁਣ ਇਹਨਾਂ ਕਹਿਣ ਲੱਗ ਪੈਣਾ ਅਗਲੀ ਵਾਰੀ ਨਹੀਂ ਬਣਨੀ, ਤੇ ਕੋਈ ਗੱਲ ਨਹੀਂ, ਉਹ ਵੀ ਇਹ ਲੋਕਾਂ ਦੇ ਹੱਥ 'ਚ ਆ, ਸੰਗਤਾਂ ਦੇ, ਉਹਨਾਂ ਨੇ ਉਹ ਵੀ ਬਣਾ ਦੇਣੀ ਆ, ਤੇ ਇਹਨਾਂ ਦੇ ਜਵਾਬ ਇਹਨਾਂ ਨੂੰ ਆਪ ਹੀ ਮਿਲ ਜਾਣੇ ਆ।
ਜੀ, ਲੋਕਾਂ ਦਾ ਬਹੁਤ ਵੱਡਾ ਸਵਾਲ ਇੱਕ ਇਹ ਵੀ ਹੈ, ਤੁਸੀਂ ਪੰਜਾਬ ਦੇ ਹੁਣ ਯੂਥ ਦੇ ਪ੍ਰਧਾਨ ਵੀ ਹੋ, ਤਾਂ ਪੰਜਾਬ ਦੇ ਬਾਹਰੀ ਸੂਬਿਆਂ ਤੋਂ ਪੰਜਾਬ ਦੇ ਵਿੱਚ ਨੌਕਰੀਆਂ ਕਰਨ ਵਾਲੇ ਆ, ਮਾਨ ਸਾਹਿਬ ਨੇ ਜਦੋਂ ਐਮਪੀ ਸੀ ਕਿਹਾ ਸੀ ਕਿ ਕੰਮ ਘਟੇਗਾ, ਕਿਵੇਂ ਵੇਖਦੇ ਹੋ ਤੁਸੀਂ ਵੀ ਗਰਾਊਂਡ ਜ਼ੀਰੋ ਦੇ ਵਿੱਚ, ਤੇ ਕਿੰਨਾ ਕੁ ਘਟਿਆ ਇਹ ਕੰਮ, ਪੰਜਾਬੀਆਂ ਨੇ ਕਿੰਨੀਆਂ ਕੁ ਮੱਲਾਂ ਮਾਰੀਆਂ ਨੇ, ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ?
ਦੇਖੋ, ਇਹਦੇ ਵਿੱਚ ਨਾ ਐਕਟ ਆ ਜੀ ਕਿ ਜਿਹੜੇ ਬੰਦੇ ਨੇ ਅਪਲਾਈ ਕਰਨਾ ਵਾ, ਉਹ ਉਹਨੇ ਪੰਜਾਬੀ ਦੇ ਵਿੱਚ ਕੀਤਾ ਹੋਣਾ ਚਾਹੀਦਾ, ਇੱਥੋਂ ਪਲੱਸ 2 ਜਾਂ 10ਵੀਂ ਜਾਂ ਉਹ ਇੱਥੋਂ ਦਾ ਪੜ੍ਹਿਆ ਹੋਣਾ ਚਾਹੀਦਾ। ਇਹ ਤਕਰੀਬਨ ਉਹੀ ਲੋਕ ਆਉਂਦੇ ਆ ਜਿਹੜੇ ਇੱਥੋਂ ਦੇ ਸਾਡੇ ਪੰਜਾਬ ਦੇ ਪੜ੍ਹੇ ਆ। ਬੇਸ਼ੱਕ ਉਹ ਰਹਿਣ ਵਾਲੇ ਕਿਤੇ ਹੋਰ ਦੇ ਆ, ਪਰ ਐਕਟ ਜਿਹੜਾ ਵਾ ਜਿੱਦਾਂ ਇਹਨਾਂ ਨੇ ਪੁਰਾਣਿਆਂ ਨੇ ਬਣਾਇਆ, ਅਸੀਂ ਤੇ ਬਣਾਇਆ ਨਹੀਂ। ਸੋ ਇਸ ਕਰਕੇ ਫਿਰ ਵੀ ਵੱਧ ਤੋਂ ਵੱਧ ਨੌਕਰੀਆਂ ਜਿਹੜੀਆਂ ਆਪਣੇ ਪੰਜਾਬ ਵਾਲਿਆਂ ਨੂੰ ਜਿਹੜੀਆਂ ਵਾ ਉਹ ਮਿਲਦੀਆਂ ਵਾ। ਬਾਕੀ ਔਨ ਮੈਰਿਟ ਹੁੰਦੀਆਂ ਵਾ ਤੇ ਜਿਹੜਾ ਮੈਰਿਟ ਦੇ ਵਿੱਚ ਆ ਜਾਂਦਾ ਵਾ ਉਹਨੂੰ ਜਿਹੜਾ ਤਕਰੀਬਨ ਮਿਲਦੀਆਂ। ਤੇ ਬਾਕੀ ਇਹ ਵੀ ਗੱਲ ਆ ਕਿ ਸਾਡੇ ਵੀ ਹਰਿਆਣੇ ਦੀ ਜੇ ਗੱਲ ਕਰੋ ਤੇ ਆਪਣੇ ਵੀ ਉੱਥੇ ਵਿੱਚ ਬਹੁਤ ਸਾਰੇ ਹੈਗੇ ਆ। ਜੇ ਦਿੱਲੀ ਦੀ ਗੱਲ ਕਰੋ ਤੇ ਆਪਣੇ ਬਹੁਤ ਸਾਰੇ ਪੰਜਾਬ ਦੇ ਲੋਕ ਉੱਥੇ ਗੌਰਮੈਂਟ ਜੌਬ ਤੇ ਹੈਗੇ ਆ। ਜੇ ਗੱਲ ਕਰੀਏ ਆਪਾਂ ਯੂਪੀ ਦੀ ਗੱਲ ਕਰੀਏ ਤਾਂ ਉਹ 'ਚ ਵੀ ਆਪਣੇ ਬੜੇ ਪੰਜਾਬੀ ਜਿਹੜੇ ਆ ਉੱਥੇ ਜਾ ਕੇ ਭਰਤੀ ਹੋਏ ਆ। ਚੰਡੀਗੜ੍ਹ ਪੁਲਿਸ ਦੇ ਵਿੱਚ ਵੀ ਆਪਣੇ ਜਿਹੜੇ ਆ ਪੰਜਾਬੀ ਆ, ਵੱਡੀ ਗਿਣਤੀ ਦੇ ਵਿੱਚ ਆਪਣਾ ਉਹਦੇ 'ਚ ਹਿੱਸਾ ਵਾ। ਤੇ ਅਲੱਗ-ਅਲੱਗ ਸਟੇਟਾਂ 'ਚ ਆਪਾਂ ਵੀ ਗਏ ਆ। ਗੁਜਰਾਤ ਦੀ ਗੱਲ ਕਰੀਏ, ਹੋ ਸਕਦਾ ਆਪਣੇ ਪਿੰਡ 'ਚ ਹੀ ਤੁਸੀਂ ਕਿਤੇ ਝਾਤੀ ਮਾਰੋ ਤੇ ਦੋ ਚਾਰ ਬੰਦੇ ਆਪਣੇ ਆਪੇ ਵੀ ਗੁਜਰਾਤ ਪੁਲਿਸ 'ਚ ਆ ਜੀ ਜਾਂ ਉਹ, ਮਤਲਬ ਇਹ ਐਜ਼ ਪਰ ਐਕਟ ਜੋ ਵੀ ਆ, ਉਸ ਹਿਸਾਬ ਨਾਲ ਹੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ।
ਲਾਲਪੁਰਾ ਸਾਹਿਬ, ਜਰੂਰ ਦੱਸਿਓ, ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਉਹਨਾਂ ਦਾ ਇੱਕ ਇਲਜ਼ਾਮ ਵੀ ਹੈ ਕਿ ਸਾਡੇ ਵਾਲੇ ਬੜ੍ਹਕ ਨਹੀਂ ਮਾਰਦੇ, ਸਾਡੇ ਤੇ ਉਸ ਟਾਈਮ ਤੇ ਪਰਚਾ ਹੋਇਆ ਸੀ, ਅਸੀਂ ਵੀ ਕਰਾਉਣਾ। ਕਿੰਨਾ ਕੁ ਯਕੀਨ ਰੱਖਦੇ ਹੋ ਬਦਲਾਖੋਰੀ ਦੀ ਰਾਜਨੀਤੀ ਦੇ ਵਿੱਚ, ਕਿੰਨਾ ਕੁ ਯਕੀਨ ਰੱਖਦੇ ਹੋ ਪਰਚੇ ਦੀ ਰਾਜਨੀਤੀ ਦੇ ਵਿੱਚ? ਕਹਿੰਦੇ ਹੁਣ ਤੱਕ ਕੋਈ
ਦੇਖੋ, ਜਿਹੜੇ ਪਰਚੇ ਕਰਾਉਂਦੇ ਸੀ ਉਹ ਗਏ ਕਿੱਥੇ ਆ? ਠੀਕ ਹੈ, ਇਸ ਕਰਕੇ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਸਾਡਾ ਧਿਆਨ ਜਿਹੜਾ ਥਾਣਿਆਂ ਤੋਂ ਹਟ ਕੇ ਥੋੜ੍ਹਾ ਵਿਕਾਸ ਵਾਲੇ ਬੰਨੇ ਆ। ਅਗਲੇ 2.5 ਸਾਲ ਸਗੋਂ ਅਸੀਂ ਹੋਰ ਵਿਕਾਸ ਵਾਲੇ ਬੰਨੇ ਜਾਣਾ। ਥਾਣੇ ਦਾ ਮਸਲਾ ਕਿਸੇ ਇੱਕ ਦਾ ਹੋਊਗਾ, ਦੋ ਦਾ ਹੋਊਗਾ, ਤਿੰਨਾਂ ਦਾ ਹੋਊਗਾ। ਜਦੋਂ ਇੱਕ ਗਲੀ ਬਣਦੀ, ਉਹ 20-25 ਘਰਾਂ ਦੀ ਬਣਦੀ ਆ, ਤੇ ਜਦੋਂ ਕੋਈ ਸੜਕ ਬਣਦੀ ਆ, ਉਹ ਹਜ਼ਾਰਾਂ ਲੋਕਾਂ ਨੂੰ ਸਹੂਲਤ ਦਿੰਦੀ ਆ। ਸੋ ਸਾਡਾ ਉਧਰਲੇ ਬੰਨੇ ਧਿਆਨ ਆ। ਥਾਣੇ ਤੇ ਨਾ ਪਹਿਲਾਂ ਕੰਮ ਮੁੱਕੇ ਆ, ਨਾ ਹੁਣ ਮੁੱਕਣੇ। ਕਦੇ ਵੇਖਿਆ ਵੀ ਥਾਣੇ ਬੰਦ ਹੋ ਗਏ ਹੋਣ, ਵੀ ਹੁਣ ਕੋਈ ਕੰਮ ਨਹੀਂ ਹੈਗਾ? ਇਹ ਚੱਲੀ ਜਾਣਾ। ਅਸੀਂ ਮਨੁੱਖ ਆ, ਕਿਸੇ ਦੀ ਕਿਸੇ ਗੱਲ ਤੋਂ ਲੜਾਈ ਹੋ ਗਈ, ਕਿਸੇ ਦੀ ਕਿਸੇ ਤੋਂ, ਇਹ ਇੱਕ ਜ਼ਿੰਦਗੀ ਦਾ ਹਿੱਸਾ ਵਾ, ਇਹ ਵੀ ਚੱਲੀ ਜਾਣਾ ਨਾਲ ਨਾਲ। ਪਰ ਉੱਥੇ ਵੀ ਚਲੋ ਜਿਹੜਾ ਇਨਸਾਫ ਜਿਹਦਾ ਬਣਦਾ ਵਾ ਉਹਨੂੰ ਮਿਲੇ। ਬਾਕੀ ਮੇਰੀ ਤੇ ਵੈਸੇ ਵੀ ਸੋਚ ਥਾਣੇ ਠੂਣੇ ਵਾਲੇ ਬੰਨੇ ਹੈ ਨਹੀਂ। ਮੈਂ ਤੇ ਤਕਰੀਬਨ ਡਿਵੈਲਪਮੈਂਟ ਵੱਲੇ ਧਿਆਨ ਆ ਤੇ ਅਗਲੇ 2.5 ਸਾਲ ਤੇ ਮੈਂ ਲੋਕਾਂ ਦੇ ਵਿੱਚ ਇਹੋ ਲੈ ਕੇ ਜਾਣਾ। ਮੈਂ ਕਿਸੇ ਨੂੰ ਇਹ ਕਹਿ ਕੇ ਵੋਟਾਂ ਥੋੜ੍ਹਾ ਮੰਗ ਲਊਂ ਵੀ ਆਹ ਫਲਾਨੇ ਤੇ ਪਰਚਾ ਕਰਾਤਾ ਜਾਂ ਫਲਾਨੇ ਨੂੰ ਛੁਡਾਤਾ ਜੀ। ਉੱਥੇ ਲੋਕ ਪੁੱਛਦੇ ਪਿੰਡ ਦਾ ਕੀ ਕੀਤਾ ਜੇ, ਪਿੰਡ ਦਾ ਕੀ ਸਵਾਰਿਆ। ਕਦੇ ਕਿਸੇ ਨੇ ਪੁੱਛਿਆ ਵੀ ਤੁਸੀਂ ਥਾਣਿਆਂ 'ਚ ਵੱਧ ਕੰਮ ਕੀਤੇ ਤੇ ਲਿਆਓ ਵੋਟਾਂ ਤੁਹਾਨੂੰ ਪਾ ਦਈਏ? ਜੇ ਪੁੱਛਿਆ ਤੇ ਲਿਆਓ ਗੱਲ ਕਰੋ। ਅੱਜ ਤੱਕ ਕਦੇ ਗੱਲ ਚੱਲੀ ਕਿ ਇਹ ਮੈਨੀਫੈਸਟੋ 'ਚ ਆਇਆ ਵੀ ਜਿਹੜਾ ਸਭ ਤੋਂ ਵੱਧ ਪਰਚੇ ਕਰਾ ਦੂਗਾ ਜਾਂ ਸਭ ਤੋਂ ਵੱਧ ਬੰਦੇ ਛੁਡਾ ਦੂਗਾ, ਉਹਨੂੰ ਵੋਟਾਂ ਪਾ ਦਾਂਗੇ ਆਪਾਂ? ਇਹ ਨਹੀਂ ਗੱਲ ਹੈਗੀ। ਲੋਕ ਜਦੋਂ ਪੁੱਛਦੇ ਉਹ ਆਂਹਦੇ, ਹਾਂਜੀ ਸਕੂਲਾਂ ਦਾ ਕੀ ਕਰੋਗੇ, ਹਸਪਤਾਲਾਂ ਦਾ ਕੀ ਕਰੋਗੇ, ਗਲੀਆਂ ਦਾ ਕੀ ਕਰੋਗੇ, ਛੱਪੜਾਂ ਦਾ ਕੀ ਕਰੋਗੇ? ਤੇ ਇਹੀ ਚੀਜ਼ਾਂ ਜਿਹੜੀਆਂ ਵਾ ਪਹਿਲਾਂ ਅਹਿਮ ਆ। ਬਾਕੀ ਥਾਣੇ ਪਠਾਣੇ ਵੇਖੋ ਜ਼ਿੰਦਗੀ ਦਾ ਪਹਿਲਾਂ ਕਿਹਾ ਹਿੱਸਾ, ਜਿੱਥੇ ਲੱਗੂ ਕਿਸੇ ਨਾਲ ਧੱਕਾ ਹੋਣ ਡਿਆ ਵਾ ਤੇ ਅਸੀਂ ਪਬਲਿਕ ਨੁਮਾਇੰਦੇ ਹੋਣ ਦੇ ਨਾਤੇ ਜਿਹੜਾ ਵਾ ਉਹ ਪ੍ਰਸ਼ਾਸਨ ਨੂੰ ਕਹਿ ਸਕਦੇ ਆ।
ਪੰਜਾਬ ਦੇ ਯੂਥ ਨੂੰ ਅਤੇ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੂੰ ਮੈਸੇਜ ਕੀ ਰਹਿਣ ਵਾਲਾ ਜੀ?
ਬਸ ਮੈਂ ਤਾਂ ਇਹੀ ਮੈਸੇਜ ਦਿੰਦਾ ਕਿ ਠੀਕ ਹੈ, 2.5 ਸਾਲ ਤੁਸੀਂ ਸਾਡਾ ਜਿਹੜਾ ਵਾ ਸਾਥ ਦਿੱਤਾ ਵਾ ਤੇ ਅਗਲੇ 2.5 ਸਾਲ ਅਸੀਂ ਹੋਰ ਜ਼ੋਰ ਨਾਲ ਕੰਮ ਕਰਾਂਗੇ ਤੇ ਬਾਕੀ ਫੈਸਲਾ ਜਿਹੜਾ ਉਹ ਸੰਗਤ ਨੇ ਕਰਨਾ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।